ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਗੁਰਬਾਣੀ ਦੇ ਕਥਨ ਅਨੁਸਾਰ ਪਵਨ ਗੁਰੂ ਹੈ, ਪਾਣੀ ਸਾਡਾ ਪਿਤਾ, ਜਿਹੜੇ ਕਿ ਅਸੀਂ ਦੋਵੇਂ ਹੀ ਪਲੀਤ ਕਰ ਛੱਡੇ ਨੇ, ਜ਼ਹਿਰਾਂ ਪਾਤੀਆਂ। ਸਾਡੇ ਕੁਝ ਕੁ ਫਾਇਦੇ ਦੇ ਲਈ ਅਸੀਂ ਜ਼ਹਿਰਾਂ ਦੇ ਵਿੱਚ ਬਦਲ ਦਿੱਤੇ। ਨਾ ਸਾਡਾ ਪਵਨ, ਨਾ ਪਾਣੀ, ਨਾ ਐਟਮੋਸਫੇਅਰ, ਕੁਝ ਵੀ ਅਸੀਂ ਚੰਗਾ ਨਹੀਂ ਛੱਡਿਆ, ਸਾਰਾ ਹੀ ਜ਼ਹਿਰਾਂ ਵਾਲਾ ਕਰਤਾ। ਇਸ ਦਿਵਾਲੀ ਤੇ ਆਪਾਂ ਫੇਰ ਪਟਾਕੇ ਨਹੀਂ ਚਲਾਣੇ, ਨਾ ਹੀ ਆਪਣੇ ਬੱਚਿਆਂ ਨੂੰ ਪਟਾਕੇ ਲੈ ਕੇ ਦੇਣੇ ਆ। ਪਿਛਲੀ ਵਾਰ ਵੀ ਆਪਾਂ ਇੱਕ ਰੁਪਈਏ ਦੇ ਪਟਾਕੇ ਨਹੀਂ ਲੈ ਕੇ ਦਿੱਤੇ। ਉਹ ਪੈਸੇ ਦੇ ਨਾਲ ਆਪਾਂ ਸਟਰੀਟ ਡੋਗ ਜਿਹੜੇ ਹੁੰਦੇ ਆ, ਉਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕਰਾਂਗੇ, ਕਿਸੇ ਗਰੀਬ ਨੂੰ ਕੋਈ ਚੀਜ਼ ਲੈ ਕੇ ਦੇ ਦਾਂਗੇ, ਕੱਪੜਾ ਲੀੜਾ ਦੇ ਦਾਂਗੇ। ਸਾਰਿਆਂ ਨੂੰ ਅਪੀਲ ਹੈ, ਜਿੰਨੇ ਵੀਰ ਭਰਾ ਨੇ ਸਾਡੇ, ਆਪਾਂ ਸਾਰੇ ਇੱਕ ਮਿਸਾਲ ਸੈੱਟ ਕਰੀਏ। ਹੌਲੀ ਹੌਲੀ ਲੋਕ ਅਵੇਅਰ ਹੋਣ ਇਸ ਚੀਜ਼ ਤੋਂ, ਸਾਡਾ ਵਾਤਾਵਰਨ ਚੰਗਾ ਹੋਵੇ। ਸਰਕਾਰਾਂ ਨੂੰ ਵੀ ਚਾਹੀਦਾ ਕਿ ਇੱਧਰ ਧਿਆਨ ਦੇਣ। ਜੇ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ ਤੇ ਧੂੰਆਂ ਬੜੀ ਛੇਤੀ ਚੜ੍ਹਦਾ, ਤੇ ਜੇ ਧਰਮ ਦੇ ਨਾਂ ਤੇ ਕਰੋੜਾਂ ਅਰਬਾਂ ਰੁਪਈਆਂ ਦੇ ਪਟਾਕੇ ਚਲਾਏ ਜਾਣ, ਹਵਾ ਦੂਸ਼ਿਤ ਕੀਤੀ ਜਾਵੇ, ਆਮ ਲੋਕਾਂ ਦੇ ਸਾਹ ਦੀ ਪ੍ਰੋਬਲਮ ਆਉਂਦੀ, ਬਜ਼ੁਰਗਾਂ ਨੂੰ ਸਾਹ ਦੀ ਪ੍ਰੋਬਲਮ ਆਉਂਦੀ ਹੈ, ਕੋਈ ਹਾਰਟ ਦਾ ਮਰੀਜ਼ ਹੁੰਦਾ, ਵੱਡੇ ਪਟਾਕੇ ਚੱਲਦੇ ਆ, ਉਧਰ ਵੀ ਨਕੇਲ ਪਾਈ ਜਾਵੇ। ਜੇ ਆਪਾਂ ਇੱਕ ਪਾਸੇ ਟੂਟੀ ਟਾਈਟ ਕਰਦੇ ਹਾਂ ਤੇ ਦੂਜੇ ਪਾਸੇ ਆਪਾਂ ਢਿੱਲ ਦੇ ਨੇ, ਲੀਕੇਜ ਤਾਂ ਫਿਰ ਹੋਣੀ ਹੋਣੀ ਹੈ। ਸੋ ਸਾਡੀ ਸਰਕਾਰਾਂ ਨੂੰ ਵੀ ਬੇਨਤੀ ਹੈ ਕਿ ਇੱਧਰ ਵੀ ਥੋੜ੍ਹਾ ਜਿਹਾ ਧਿਆਨ ਦਿਓ, ਲੋਕਾਂ ਨੂੰ ਪਿਆਰ ਦੇ ਨਾਲ ਸਮਝਾਓ। ਲੋਕੀ, ਪੰਜਾਬ ਦੇ ਲੋਕ ਚਲੋ ਗੁੰਡਾਗਰਦੀ ਨਾਲ ਨਹੀਂ ਸਮਝਦੇ, ਪਿਆਰ ਨਾਲ ਸਮਝਾਓ ਲੋਕਾਂ ਨੂੰ, ਤਾਂ ਜੋ ਲੋਕ ਤੁਹਾਡੀ ਗੱਲ ਸਮਝ ਸਕਣ। ਸਾਡਾ ਵੀ ਫਰਜ਼ ਹੈ, ਸਾਡੀ ਸਿੱਖ ਜਥੇਬੰਦੀਆਂ ਦਾ ਵੀ ਫਰਜ਼ ਹੈ ਕਿ ਆਪਣੇ ਘੱਟੋ ਘੱਟ ਸਿੱਖਾਂ ਨੂੰ ਸਮਝਾਈਏ। ਇਹ ਦਰਬਾਰ ਸਾਹਿਬ ਦੇ ਵਿੱਚ ਹੀ ਪਟਾਕੇ ਚਲਾਉਣ ਲੱਗ ਪੈਂਦੇ ਆ ਸਾਡੇ ਲੋਕ, ਤੇ ਇਹ ਵੀ ਬਹੁਤ ਗਲਤ ਹੈ। ਧੰਨਵਾਦ।